ਤੁਸੀਂ ਜਿਹੜੇ ਵੀ ਸ਼ਹਿਰ ਦੇ ਵਿੱਚ ਰਹਿੰਦੇ ਹੋ ਪੰਜਾਬ ਦੇ, ਇਸ ਵੇਲੇ ਅਸੀਂ ਤੁਹਾਨੂੰ A Q I level ਜਿਹੜਾ ਕਿ ਪੰਜਾਬ ਦੀ ਹਵਾ ਦਾ ਦੱਸਣ ਵਾਲੇ ਹਾਂ, ਜੋ ਕਿ ਸਾਰਿਆਂ ਦੇ ਲਈ ਹੈਰਾਨੀਜਨਕ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੌਵੀ ਸੱਤ ਪੰਜਾਬ ਤੇ ਮੈਂ ਮਨਪ੍ਰੀਤ ਕੌਰ ਜੀ। ਗੱਲ ਕਰ ਰਿਹਾ ਪੰਜਾਬ ਦੀ ਤਾਂ ਦੱਸ ਦਵਾਂ ਕਿ ਪੰਜਾਬ ਦੀ ਹਵਾ ਇਸ ਵੇਲੇ ਜ਼ਹਿਰੀਲੀ ਹੋਈ ਪਈ ਆ, ਹਰ ਕਿਸੇ ਦੇ ਲਈ ਸਾਹ ਲੈਣੇ ਜਿਹੜੇ ਔਖੇ ਹੋਏ ਹੋਏ ਨੇ। ਦੱਸ ਦਵਾਂ ਪਰਾਲੀ ਸਾੜਨ ਕਰਕੇ ਇਹ ਸਥਿਤੀ ਜਿਹੜੀ ਕਿ ਬਣੀ ਆ। ਮੰਡੀ ਗੋਬਿੰਦਗੜ੍ਹ ਸ਼ਹਿਰ ਦੀ ਜੇ ਗੱਲ ਕਰੀਏ ਤਾਂ ਮੰਡੀ ਗੋਬਿੰਦਗੜ੍ਹ ਦੇ ਵਿੱਚ ਸਾਹ ਲੈਣੇ ਦੁੱਭਰ ਹੋਏ ਹੋਏ ਨੇ, ਬਜ਼ੁਰਗਾਂ ਨੂੰ ਸਾਹ ਲੈਣ ਦੇ ਵਿੱਚ ਔਖਾ ਹੋ ਰਿਹਾ। ਹਾਲਾਂਕਿ ਸਰਕਾਰ ਨੇ ਪਰਾਲੀ ਸਾੜਨ ਤੇ ਜੁਰਮਾਨਾ ਵੀ ਲਗਾਇਆ ਹੋਇਆ, ਉਸ ਤੋਂ ਬਾਅਦ ਵੀ ਧੂੰਆਂ ਦੀ ਜੇ ਗੱਲ ਕਰੀਏ ਧੂੰਏ ਦੀ ਜਾਂ ਫਿਰ A Q I level ਦੀ, ਜੋ ਕਿ ਖਤਰੇ ਸ਼੍ਰੇਣੀ ਦੇ ਵਿੱਚ A Q I level Punjab ਦੀ ਹਵਾ ਦਾ ਦਰਜ ਕਰ ਦਿੱਤਾ ਗਿਆ। ਜੀ ਦੱਸ ਦਵਾਂ ਕਿ ਪੰਜਾਬ ਦੇ ਛੇ ਸ਼ਹਿਰਾਂ ਦੀ ਹਵਾ ਹੋ ਗਈ ਹੈ ਜ਼ਹਿਰੀਲੀ। ਮੰਡੀ ਗੋਬਿੰਦਗੜ੍ਹ ਦੇ ਹਾਲਾਤ ਇੰਨੇ ਕੁ ਔਖੇ ਨੇ ਕਿ ਉੱਥੇ ਸਾਹ ਲੈਣਾ ਬਹੁਤ ਜ਼ਿਆਦਾ ਔਖਾ ਹੋਇਆ ਹੋਇਆ ਹੈ। ਬੁੱਧਵਾਰ ਨੂੰ ਜਦੋਂ ਪੰਜਾਬ ਦੇ ਛੇ ਸ਼ਹਿਰਾਂ ਦਾ A Q I ਖਰਾਬ ਸ਼੍ਰੇਣੀ ਦੇ ਵਿੱਚ ਦਰਜ ਕਰ ਦਿੱਤਾ ਗਿਆ, ਉੱਥੇ ਹੀ ਦੱਸ ਦਵਾਂ ਕਿ ਮੰਡੀ ਗੋਬਿੰਦਗੜ੍ਹ ਦਾ A Q I ਸਭ ਤੋਂ ਵੱਧ ਦੋ ਸੌ ਤਰਾਨਵੇਂ, ਲੁਧਿਆਣੇ 'ਚ ਦੋ ਸੌ ਅਠੱਤਰ ਤੇ ਉੱਥੇ ਹੀ ਗੱਲ ਕਰੀਏ ਤਾਂ ਦੱਸ ਦਵਾਂ ਜਲੰਧਰ ਦਾ ਦੋ ਸੌ ਅਠਾਹਠ, ਪਟਿਆਲੇ ਦਾ ਦੋ ਸੌ ਬਾਹਠ, ਅੰਮ੍ਰਿਤਸਰ ਦਾ ਦੋ ਸੌ ਅਠੱਤੀ ਤੇ ਖੰਨੇ ਦਾ ਦੋ ਸੌ ਉਨਤਾਲੀ ਦਰਜ ਕੀਤਾ ਗਿਆ। ਬਠਿੰਡੇ ਦੇ A Q I ਦੀ ਜੇ ਗੱਲ ਕਰ ਲਈਏ ਤਾਂ ਦੱਸ ਦਵਾਂ ਇੱਕ ਸੌ ਸਤਾਹਠ ਜਿਹੜਾ ਕਿ ਰਿਹਾ ਆ ਤੇ ਪੀਲੀ ਸ਼੍ਰੇਣੀ ਦੇ ਵਿੱਚ ਜਿਹੜਾ ਕਿ ਬਠਿੰਡੇ ਦਾ A Q I level ਆਉਂਦਾ ਆ। ਡਾਕਟਰਾਂ ਦਾ ਕਹਿਣਾ ਹੈ ਕਿ ਇਹੋ ਜਿਹੀ ਹਵਾ ਦੇ ਵਿੱਚ ਜ਼ਿਆਦਾ ਸਮਾਂ ਬਾਹਰ ਰਹਿਣਾ ਸਿਹਤ ਦੇ ਲਈ ਖਤਰਨਾਕ ਹੋ ਸਕਦਾ ਹੈ, ਖਾਸ ਕਰਕੇ ਬੱਚਿਆਂ ਤੇ ਬਜ਼ੁਰਗਾਂ ਤੇ ਜਿਨ੍ਹਾਂ ਨੂੰ ਦਮ ਦੇ ਮਰੀਜ਼ ਨੇ, ਉਹਨਾਂ ਲਈ ਖਾਸ ਕਰ ਘਰੇ ਰਹਿਣਾ ਜ਼ਰੂਰੀ ਹੈ। ਇਸ ਪ੍ਰਦੂਸ਼ਣ ਦੇ ਵਧਣ ਦਾ ਮੁੱਖ ਕਾਰਨ ਦੱਸਿਆ ਜਾ ਰਿਹਾ ਕਿ ਖੇਤਾਂ ਦੇ ਵਿੱਚ ਜਿਹੜੀ ਪਰਾਲੀ ਸਾੜੀ ਜਾਂਦੀ ਹੈ, ਉਸ ਕਰਕੇ ਇਸ ਹਵਾ ਦਾ ਜੋ ਕਿ ਜੇ ਗੱਲ ਕਰੀਏ ਹਵਾ ਦੇ ਰੂਪ ਦੀ ਤਾਂ ਜਿਹੜੀ ਸਾਹ ਲੈਣੇ ਔਖੇ ਹੋਏ ਹੋਏ ਨੇ, ਹਵਾ ਜ਼ਹਿਰੀਲੀ ਬਣੀ ਹੋਈ ਹੈ, ਜਿਸ ਕਰਕੇ ਹਰ ਕੋਈ ਸਾਹ ਲੈਣ ਦੇ ਵਿੱਚ ਔਖਾ ਹੋ ਰਿਹਾ। ਜਿਹੜੇ ਮਰੀਜ਼ ਨੇ ਦਮ ਦੇ, ਉਹਨਾਂ ਨੂੰ ਸਭ ਤੋਂ ਜ਼ਿਆਦਾ ਜਿਹੜੀ ਇਸ ਵੇਲੇ ਮੁਸੀਬਤ ਝੇਲਣੀ ਪੈ ਰਹੀ ਹੈ। ਤੁਸੀਂ ਜਿਹੜੇ ਵੀ ਸ਼ਹਿਰ ਦੇ ਵਿੱਚ ਰਹਿੰਦੇ ਹੋ ਪੰਜਾਬ ਦੇ, ਇਸ ਵੇਲੇ ਅਸੀਂ ਤੁਹਾਨੂੰ A Q I level ਜਿਹੜਾ ਕਿ ਪੰਜਾਬ ਦੀ ਹਵਾ ਦਾ ਦੱਸਣ ਵਾਲੇ ਹਾਂ, ਜੋ ਕਿ ਸਾਰਿਆਂ ਦੇ ਲਈ ਹੈਰਾਨੀਜਨਕ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੌਵੀ ਸੱਤ ਪੰਜਾਬ ਤੇ ਮੈਂ ਮਨਪ੍ਰੀਤ ਕੌਰ ਜੀ। ਗੱਲ ਕਰ ਰਿਹਾ ਪੰਜਾਬ ਦੀ ਤਾਂ ਦੱਸ ਦਵਾਂ ਕਿ ਪੰਜਾਬ ਦੀ ਹਵਾ ਇਸ ਵੇਲੇ ਜ਼ਹਿਰੀਲੀ ਹੋਈ ਪਈ ਆ, ਹਰ ਕਿਸੇ ਦੇ ਲਈ ਸਾਹ ਲੈਣੇ ਜਿਹੜੇ ਔਖੇ ਹੋਏ ਹੋਏ ਨੇ। ਦੱਸ ਦਵਾਂ ਪਰਾਲੀ ਸਾੜਨ ਕਰਕੇ ਇਹ ਸਥਿਤੀ ਜਿਹੜੀ ਕਿ ਬਣੀ ਆ। ਮੰਡੀ ਗੋਬਿੰਦਗੜ੍ਹ ਸ਼ਹਿਰ ਦੀ ਜੇ ਗੱਲ ਕਰੀਏ ਤਾਂ ਮੰਡੀ ਗੋਬਿੰਦਗੜ੍ਹ ਦੇ ਵਿੱਚ ਸਾਹ ਲੈਣੇ ਦੁੱਭਰ ਹੋਏ ਹੋਏ ਨੇ, ਬਜ਼ੁਰਗਾਂ ਨੂੰ ਸਾਹ ਲੈਣ ਦੇ ਵਿੱਚ ਔਖਾ ਹੋ ਰਿਹਾ। ਹਾਲਾਂਕਿ ਸਰਕਾਰ ਨੇ ਪਰਾਲੀ ਸਾੜਨ ਤੇ ਜੁਰਮਾਨਾ ਵੀ ਲਗਾਇਆ ਹੋਇਆ, ਉਸ ਤੋਂ ਬਾਅਦ ਵੀ ਧੂੰਆਂ ਦੀ ਜੇ ਗੱਲ ਕਰੀਏ ਧੂੰਏ ਦੀ ਜਾਂ ਫਿਰ A Q I level ਦੀ, ਜੋ ਕਿ ਖਤਰੇ ਸ਼੍ਰੇਣੀ ਦੇ ਵਿੱਚ A Q I level Punjab ਦੀ ਹਵਾ ਦਾ ਦਰਜ ਕਰ ਦਿੱਤਾ ਗਿਆ। ਜੀ ਦੱਸ ਦਵਾਂ ਕਿ ਪੰਜਾਬ ਦੇ ਛੇ ਸ਼ਹਿਰਾਂ ਦੀ ਹਵਾ ਹੋ ਗਈ ਹੈ ਜ਼ਹਿਰੀਲੀ। ਮੰਡੀ ਗੋਬਿੰਦਗੜ੍ਹ ਦੇ ਹਾਲਾਤ ਇੰਨੇ ਕੁ ਔਖੇ ਨੇ ਕਿ ਉੱਥੇ ਸਾਹ ਲੈਣਾ ਬਹੁਤ ਜ਼ਿਆਦਾ ਔਖਾ ਹੋਇਆ ਹੋਇਆ ਹੈ। ਬੁੱਧਵਾਰ ਨੂੰ ਜਦੋਂ ਪੰਜਾਬ ਦੇ ਛੇ ਸ਼ਹਿਰਾਂ ਦਾ A Q I ਖਰਾਬ ਸ਼੍ਰੇਣੀ ਦੇ ਵਿੱਚ ਦਰਜ ਕਰ ਦਿੱਤਾ ਗਿਆ, ਉੱਥੇ ਹੀ ਦੱਸ ਦਵਾਂ ਕਿ ਮੰਡੀ ਗੋਬਿੰਦਗੜ੍ਹ ਦਾ A Q I ਸਭ ਤੋਂ ਵੱਧ ਦੋ ਸੌ ਤਰਾਨਵੇਂ, ਲੁਧਿਆਣੇ 'ਚ ਦੋ ਸੌ ਅਠੱਤਰ ਤੇ ਉੱਥੇ ਹੀ ਗੱਲ ਕਰੀਏ ਤਾਂ ਦੱਸ ਦਵਾਂ ਜਲੰਧਰ ਦਾ ਦੋ ਸੌ ਅਠਾਹਠ, ਪਟਿਆਲੇ ਦਾ ਦੋ ਸੌ ਬਾਹਠ, ਅੰਮ੍ਰਿਤਸਰ ਦਾ ਦੋ ਸੌ ਅਠੱਤੀ ਤੇ ਖੰਨੇ ਦਾ ਦੋ ਸੌ ਉਨਤਾਲੀ ਦਰਜ ਕੀਤਾ ਗਿਆ। ਬਠਿੰਡੇ ਦੇ A Q I ਦੀ ਜੇ ਗੱਲ ਕਰ ਲਈਏ ਤਾਂ ਦੱਸ ਦਵਾਂ ਇੱਕ ਸੌ ਸਤਾਹਠ ਜਿਹੜਾ ਕਿ ਰਿਹਾ ਆ ਤੇ ਪੀਲੀ ਸ਼੍ਰੇਣੀ ਦੇ ਵਿੱਚ ਜਿਹੜਾ ਕਿ ਬਠਿੰਡੇ ਦਾ A Q I level ਆਉਂਦਾ ਆ। ਡਾਕਟਰਾਂ ਦਾ ਕਹਿਣਾ ਹੈ ਕਿ ਇਹੋ ਜਿਹੀ ਹਵਾ ਦੇ ਵਿੱਚ ਜ਼ਿਆਦਾ ਸਮਾਂ ਬਾਹਰ ਰਹਿਣਾ ਸਿਹਤ ਦੇ ਲਈ ਖਤਰਨਾਕ ਹੋ ਸਕਦਾ ਹੈ, ਖਾਸ ਕਰਕੇ ਬੱਚਿਆਂ ਤੇ ਬਜ਼ੁਰਗਾਂ ਤੇ ਜਿਨ੍ਹਾਂ ਨੂੰ ਦਮ ਦੇ ਮਰੀਜ਼ ਨੇ, ਉਹਨਾਂ ਲਈ ਖਾਸ ਕਰ ਘਰੇ ਰਹਿਣਾ ਜ਼ਰੂਰੀ ਹੈ। ਇਸ ਪ੍ਰਦੂਸ਼ਣ ਦੇ ਵਧਣ ਦਾ ਮੁੱਖ ਕਾਰਨ ਦੱਸਿਆ ਜਾ ਰਿਹਾ ਕਿ ਖੇਤਾਂ ਦੇ ਵਿੱਚ ਜਿਹੜੀ ਪਰਾਲੀ ਸਾੜੀ ਜਾਂਦੀ ਹੈ, ਉਸ ਕਰਕੇ ਇਸ ਹਵਾ ਦਾ ਜੋ ਕਿ ਜੇ ਗੱਲ ਕਰੀਏ ਹਵਾ ਦੇ ਰੂਪ ਦੀ ਤਾਂ ਜਿਹੜੀ ਸਾਹ ਲੈਣੇ ਔਖੇ ਹੋਏ ਹੋਏ ਨੇ, ਹਵਾ ਜ਼ਹਿਰੀਲੀ ਬਣੀ ਹੋਈ ਹੈ, ਜਿਸ ਕਰਕੇ ਹਰ ਕੋਈ ਸਾਹ ਲੈਣ ਦੇ ਵਿੱਚ ਔਖਾ ਹੋ ਰਿਹਾ। ਜਿਹੜੇ ਮਰੀਜ਼ ਨੇ ਦਮ ਦੇ, ਉਹਨਾਂ ਨੂੰ ਸਭ ਤੋਂ ਜ਼ਿਆਦਾ ਜਿਹੜੀ ਇਸ ਵੇਲੇ ਮੁਸੀਬਤ ਝੇਲਣੀ ਪੈ ਰਹੀ ਹੈ।